ਕੀ ਨਾਂ ਦਾ ਠਾਜੀ ਬੇਨਾਮ ਤਾਂ ਹੋ ਜਾਂਦਾ ਕਿੱਥੇ ਰਹਿਣ ਵਾਲੇ ਉਹ ਮੋਬਿਲਵਾ ਤੇ ਕੀ ਟੱਡਣਾ ਕੀ ਤੁਸੀਂ ਕਹਿਣਾ ਦਿੰਦੇ ਸਾਡੇ ਮੁੰਡੇ ਦਾ ਮੋਟਰਸਾਈਕਲ ਹੋ ਰਿਹਾ ਤੇ ਕਿੱਥਾ ਜੀ ਹੌਲਾ ਲਾ ਕੋ ਤੇ ਘੋਾਰੇ ਸੀ ਉਹ ਕੁਝ ਗਿਆਨ ਪੰਜ ਕਿੱਧਰੋਂ ਅੱਛਾ ਤੇ ਖੋਗ ਰਿਹਾਗੇ ਕਿੰਨੇ ਵਿੱਚ ਗੱਲ ਆ ਗਏ ਮੁੰਡਾ ਪਹਿਲਾਂ ਹੀ ਕਿੰਨੇ ਵਿੱਚ ਮੈਨੂੰ ਤੇ ਨਹੀਂ ਰਹਿ ਗਿਆ ਇੱਥੋਂ ਅੱਛਾ ਜੀ ਤੇ ਕੀ ਮੰਗ ਕਰਦੇ ਹੋ ਹਾਂ ਜੀ ਇਹੋ ਹੀ ਮੋਟਰਸਾਈਕਲ ਦੀ ਮੰਗ ਕਰਦੇ ਆ ਤੇ ਜੋ ਉਹਦੀ ਬਾਹਰ ਦੀ ਅੱਗੇ ਮੇਰੇ ਵਾਲਾ ਖੜੇ ਹੁੰਦੇ ਉਹ ਬਿਖੋਤੇ ਹੋਦੇ ਜੇ ਦਾ ਕਰ ਹੂੰ ਮੇਰੇ ਆਪੇ ਸੋਜੇ ਫੋੜੇ ਲੋਕ ਕਰਦੇ ਨੇ ਬਾਬਾ ਜੀ ਖੜੇ ਨੇ ਅਖਾਂ ਅੰਦਰ ਪੈਸੇ ਦੇ ਕੇ ਦਾਤਾ ਮਾਰਨੇ ਹੂੰ ਇਹ ਪੁੱਛਾ ਚਾਹੀਜੇ ਨਾ ਤਕਾਲਾਂ ਸੀ ਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੋਲੇ ਵਾਲ ਆਪਣਾ ਜਿਹੜਾ ਪੜਾਵਾ ਮੇਸ਼ਰ ਸ਼ਹੀਦਾ ਤਰਨਾੰਦਾਲਾ ਬਾਬਾ ਬਕਾਲਾ ਉਹਨਾਂ ਦੇ ਪੜਾ ਦੇ ਉੱਤੇ ਇੱਥੇ ਹੀ ਜਿਹੜਾ ਸੇਵਾ ਕਰਦੇ ਆ। ਇਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ ਚਲੋ ਤੰਗੀ ਵੀ ਬੜੀ ਸੀ ਕੱਚਾ ਰਸਤਾ ਹੀ ਤੇ ਜਦੋਂ ਦਾ ਰਸਤਾ ਇਹ ਪੱਕਾ ਆਇਆ ਵਾ ਇੰਨੀ ਮਤਲਕ ਕਿ ਲੋਟਕ ਛੋਟੇ ਤੇ ਚੱਲਣ ਲਈ ਆ। ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਕਿ ਇਹ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜੋਰ ਪੈਂਦਾ ਵਾ ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500 70000 ਰੁਪਏ ਬਦਲੇ ਜਿਹੜਾ ਵਾ ਵੀ ਬੰਦਿਆਂ ਨੂੰ ਸੱਟਾਂ ਲਾ ਦੇਣੀਆਂ ਹੋਰ ਹੀ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਡਿਆ ਹੁਣ ਕੱਲ ਜਿਹੜਾ ਵਾ ਵੀ ਸਾਡੇ ਇੱਥੇ ਆ ਰਾਹ ਦੇ ਲੱਗੇ ਜਿਹੜਾ ਵਾ ਵੀ ਇਹ 6 ਵਜੇ ਦਾ ਟਾਈਮ ਹੀ ਜਦੋਂ ਨਿਤਨੇਮ ਨੂੰ ਚੱਲੇ ਆ ਨਿਤਨੇਮ ਕਰਨ ਚੱਲੇ ਆ ਗੁਰਦੁਆਰਾ ਸਾਹਿਬ ਰੂਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਮੰਦੇਰੀ ਡੈਥ ਹੋਈ ਪਈ ਆ ਪਤਾ ਨਹੀਂ ਗੋਲੀਆਂ ਮਾਰੀਆਂ ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ ਤੇ ਇਸ ਕਰਕੇ ਜਿਹੜਾ ਵਾ ਵੀ ਹੱਥੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਂਕੀ ਦਾ ਪਹਿਰਾ ਪੁਲਿਸ ਵਾਲਿਆਂ ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਮੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ ਬਹੁਤ ਵਾਰ ਦਾਤਾ ਹੁੰਦੀਆਂ ਇੱਥੇ ਮਹਿਮਦ ਪਿਰੰਦੇ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਅਮਰੀਕ ਸਿੰਘ ਮਿਸਤਰੀ ਉਹਦਾ ਵੀ ਜਿਹੜਾ ਪਿਛੇ ਜਿਹੜਾ ਵਾ ਇਦਾਂ ਹੀ ਲੋਟ ਘਸੋਟ ਹੋਈ ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ ਮੋਬਾਈਲ ਵੀ ਲੈ ਗਏ ਮੋਟਰਸਾਈਕਲ ਵੀ ਛੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵਖਰੀ ਇਦਾਂ 2-3 ਵਾਰ ਦਾ ਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ ਇੱਕ ਦੇ ਤੇ ਵਿਚਾਰੇ ਦੇ ਸਾਈਕਲ ਛੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਅਕੇ ਸੰਗਲੀ ਟੁੱਟੀ ਆ ਬੁਰੀ ਹਾਲਤ ਆ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਰੇ ਗਰਮੀਤ ਸਿੰਘ ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨ ਦਾ ਹਾਂਜੀ ਕੀ ਕਹਿਣਾ ਚਾਹੁੰਦੇ ਸਾਡਾ ਡੇਰਾ ਜੀ ਆ ਭੱਟੇ ਰੇ ਜਿਹੜੀ ਮਹਿਮ ਦਾ ਫੜਕਵਾ ਬੋਲੇਵਾਲ ਨੂੰ ਜਾਂਦੀ ਉੱਥੇ ਹੀ ਰਹਿੰਦੇ ਆ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ ਕਿ ਕਿਤੇ ਦੇ ਪੈਸੇ ਖੋ ਲਿੰਦੇ ਆ ਕਿਸੇ ਦੇ ਕੋਹ ਕਰ ਲੈਂਦੇ ਕਿਤੇ ਕੋਹ ਕਰ ਲੈਂਦੇ ਆ ਅਸੀਂ ਇਹੋ ਕਰਨਾ ਚਾਹੁੰਨੇ ਪ੍ਰਸ਼ਾਸਨ ਨੂੰ ਕਮਰ ਨੂੰ ਕਰਨਾ ਚਾਹੁੰਨੇ ਆ ਕਿ ਤੁਸੀਂ ਵੱਧ ਤੋਂ ਵੱਧ ਫਿਰ ਪੁਲਿਸ ਦੀ ਗਸ਼ਤ ਵਧਾਓ ਗਸ਼ਤ ਵਧਾਓ ਤੇ ਵੱਡੇ ਸਖਤ ਰਹਿਣ ਅਸੀਂ ਇੱਥੇ ਲੱਗੇ ਛਾਗੇ ਰਹਿੰਦੇ ਆ ਉਹ ਜਿਵੇਂ ਕਦੇ ਡੇ ਨੂੰ ਪਟ ਮਾਰ ਕਰਦੇ ਆ ਕਿਸੇ ਨੂੰ ਕੋਹ ਕਰਦੇ ਕਿਸੇ ਨੂੰ ਕੋਹ ਕਰਦੇ ਆ ਸਾਡਾ ਇਹੋ ਫਰਮਾਇਸ਼ ਆ ਕਿ ਵੱਧ ਵੱਧ ਸਾਰਾ ਜੀ ਸਰਕਾਰ ਜਾਂ ਪ੍ਰਸ਼ਾਸਨ ਅਵੇਪੋ ਸਾਡੇ ਘਰ ਦੇ ਸਾਹਮਣੇ ਸਾਬ ਕੱਲ ਕੋਈ ਸਰਵੇਅਰ ਹੀ ਬੋਰਡਰ ਮਿਲਦਾ ਉਹਨੂੰ ਮਾਰ ਗਏ ਇੱਕ ਨੂੰ ਲੁੱਟ ਟੱਟ ਕੇ ਲੈ ਚਲ ਗਏ ਤੇ ਬਹੁਤ ਜਿਆਦਾ ਮਾੜੀ ਵਾਰਤਾ ਤਾਂ ਹੁੰਦੀ ਹੀ ਐ ਸੀ ਤੇ ਡਰਦੇ ਘਰੋਂ ਬਾਹਰ ਐ ਤੇ ਜਦੋਂ ਦਮਕਾ ਦਮਕਾ ਮਾਰੀ ਮਾਰਦੇ ਆ ਉਹਨੂੰ ਮੋਟਰਾਂ ਲੈ ਕੇ ਭੱਜ ਜਾਂਦੇ ਅਗਲੇ ਇੱਧਰ ਕੋਲਸ ਦੀ ਗਸ਼ਤਕਾਰਾ ਕੋਈ ਨਹੀਂ ਹੁੰਦੀ ਗਸ਼ਤ ਹੁੰਦੀ ਹੀ ਕੋਈ ਕੋਈ ਇਹਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ ਉਦੋਂ ਗਸ਼ਤ ਵੀ ਕੋਈ ਗਸ਼ਤ ਨਹੀਂ ਐਥੇ ਲੈਣਾ ਦੇਣਾ ਕੱਖ ਨਹੀਂਗਾ ਬਹੁਤ ਜਿਆਦਾ ਕੁਝ ਉਰੋਗੀਆਂ ਨਹਿਰਾਂ ਦਾ ਕਰਕੇ ਇੱਕ ਨਕੀ ਐਸ ਵੈਕ ਪਿੰਦੇ ਐ ਤੇ ਕੋਈ ਇਹਦੇ ਭੋਮਾ ਵਾਸੋਂ ਲਈ ਆ ਕੇ ਸਮੈਗ ਪੀ ਜਾਂਦੇ ਆ ਤੇ ਨਾਦ ਕੇ ਦੀ ਗੱਲ ਸੁਣਦੇ ਨਾ ਹੋਰ ਕੀ ਨਾ ਮਤ ਨਾ ਮੇਰਾ ਤਾਂ ਖਰਾਬ ਚੱਲ ਗਿਆ ਪਹਿਰਾਂ ਵਾਲੀ ਅਸੀਂ ਮੰਨ ਲਓ ਪੁੱਤ ਰਹਿਣ ਮਾਰੇ ਇਹ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਪੱਠੇ ਤੋਂ ਜਿਹੜੀ ਮਿਹਨਤੋਂ ਸੜਕ ਜਨਦੀ ਨਾ ਬੋਲੇਵਾਲ ਨੂੰ ਇਹਦੇ ਉੱਤੇ ਰੋਜ਼ ਇੱਕ ਵਾਰ ਤਾਂ ਹੁੰਦੀ ਆ ਕਦੇ ਪੈਸੇ ਖੋਲ ਇਹਨੇ ਕਦੇ ਮੋਟਰਸਾਈਕਲ ਖੋਲ ਲੈਂਦੇ ਆ ਬੰਦਿਆਂ ਨੂੰ ਮਾਰਦੇ ਆ ਕੁੱਟਦੇ ਆ ਨਾਲੇ ਸਟਾ ਲਾਉਂਦੇ ਆ ਤੇ ਇਹਦਾ ਪੁਲ ਚੋਂ ਕਦੀ ਪੁਲਸ ਨਾ ਕਦੀ ਮੜੀ ਨਹੀਂ ਨਾ ਇਹ ਰੋਡ ਤੋਂ ਉਹ ਬਹੁਤ ਬੜਾ ਅਲਾ ਪੰਜਵੇਂ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ ਪੰਜਵੇਂ ਤੋਂ ਬਾਅਦ ਨਹੀਂ ਨਿਕਲ ਸਕਦਾ ਤੇ ਆ ਰਾਤ ਦੇ ਵਾਰ ਦਾ ਤੋਂ ਹੀ ਆ ਜੀ ਦੋ ਬੰਦੇ ਇੱਕ ਬੰਦਾ ਕਤਲ ਕਰਤਾ ਵਾਰਤਾ ਇੱਕ ਮੁਟਾ ਲੱਗ ਗਿਆ ਹਾਂਜੀ ਪਤਾ ਕਿ ਜਿਹਨੇ ਕਤਲ ਹੋਇਆ ਕੋਣ ਸੀ ਇਹ ਬਾ ਚਲਦੇ ਕੋ ਦੱਸ ਦੇ ਜੀ ਇੱਥੇ ਜਿੱਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ ਹਾਂਜੀ ਮਾਗੀ ਕੰਮ ਕੀ ਕਰਦੇ ਸੀ ਇਹ ਮੇਲੇ ਤੇ ਲਗਾ ਸੀ ਪਤਾ ਤਾਂ ਸਰਵੇਅਰ ਸੀ ਕਿਹੜੀ ਮੇਲੇ ਤੇ ਬੁਟਰ ਬੈਲ ਚ

ਤੇ ਜਦੋਂ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ ਤੇ ਉਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟਖੋ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆ ਜੀ ਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਆ ਜੀ ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ ਅਸੀਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਠੀਕ ਹੈ ਜੀ ਮੌਕੇ ਤੇ ਪਹੁੰਚੀ ਫਿਰ ਹਸਪਤਾਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਦੇਖ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਸੀਟੀ ਵੀ ਕੈਮਰੇ ਖੰਘਾਲੇ ਜਾ ਰਹੇ ਆ ਤੇ ਤਤਕਸ਼ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਇਹ ਸਰ ਲੁੱਟਖੋ ਦੀ ਹੋਈ ਹੈ ਗੱਲ ਤੇ ਜਾਂ ਮਤਲਬ ਕਿ ਕੋਈ ਨਿੱਜੀ ਦੁਸ਼ਮਣੀ ਨਹੀਂ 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 ਇਹ ਲੁੱਟ ਲੁੱਟਖੋ ਦੀ ਨਹੀਂ ਨੀਤ ਨਹੀਂ ਉਹਨਾਂ ਨੂੰ ਉਹਨਾਂ ਨੇ ਮਾਰਿਆ ਗੋਲੀ ਮਾਰੀ ਕਿੰਨੇ ਜਣੇ ਸੀ ਮਲਾਜ ਜਿਹੜੇ ਦੋ ਜਣੇ ਸੀ ਮੋਟਰਸਾਈਕਲ ਤੇ ਜੀ ਦੂਸਰੇ ਦੇ ਵੀ ਕੋਈ ਗੋਲਡ ਲੱਗੀ ਨਹੀਂ ਦੂਸਰੇ ਦੇ ਨਹੀਂ ਲੱਗੀ ਉਹ ਦੂਸਰਾ ਜਿਹੜਾ ਸੀ ਉਹਦੀ ਸਟੇਟਮੈਂਟ ਲੈ ਕੇ ਤੇ ਮਕਦਮਾ ਦਰਜ ਕੀਤਾ ਜੀ ਇਹ ਇੱਕ ਤਾਂ ਹਮਾ ਚਲਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮਕਦਮਾ ਦਰਜ ਕੀਤਾ ਜੀ ਤਾਂ ਜਿਹਦੀ ਮੌਤ ਹੋਈ ਹੈ ਜੀ ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀ ਹਾਂਜੀ ਸਰ ਉਸ ਦਾ ਨਾਮ ਕੀ ਜਿਹਦੇ ਜਿੱਤੇ ਮੌਤ ਹੋਈ ਹੈ ਜੀ ਉਹਦਾ ਨਾਮ ਰਾਮਜੀਵਨ ਸ਼ੁਕਲਾ ਸਨ ਆਫ ਮੂਲਚੰਦਰ ਆ ਇਹ ਨਕੀਮਪੁਰ ਕੀ ਇਧਰ ਰਹਿਣ ਵਾਲਾ ਸੀ ਠੀਕ ਹੈ ਇਧਰ ਕਿਸੇ ਕੰਮ ਵਾਸਤੇ ਆਏ ਨਹੀਂ ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਨਾਇ ਸਰਵਿਸ ਕਰਦੇ ਸੀ ਜੀ